ਹਾਂਜੀ ਸਰਪੰਚ ਸਾਹਿਬ, ਜਿਹੜੀ ਅੱਜ ਦੀ ਜਿਹੜੀ ਕਾਨਫਰੰਸ ਆ, ਉਹਦਾ ਮੁੱਦਾ ਕੀ ਹੈ ਜੀ?
ਪਹਿਲਾਂ ਤੇ ਸਾਰੇ ਪੱਤਰਕਾਰ ਵੀਰਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਜਿਹੜੀ ਕਾਨਫਰੰਸ ਨਕੋਦਰ ਦੇ ਵਿੱਚ ਰੱਖੀ ਗਈ ਆ, ਮੇਰਾ ਵੀਰ ਕੁਲਦੀਪ ਸੱਭਰਵਾਲ ਜੀ ਪਿੰਡ ਰਹੀਮਪੁਰ ਤੋਂ ਸਰਪੰਚ ਆ। ਇਹ ਐਸਸੀ ਭਾਈਚਾਰੇ ਦੇ ਸਰਪੰਚ ਹੋਣ ਦੇ ਨਾਤੇ ਇਹਨਾਂ ਨਾਲ ਪਹਿਲਾਂ ਵੀ ਬਹੁਤ ਧੱਕੇਸ਼ਾਹੀ ਹੋਣ ਦੀ ਆ ਤੇ ਹੁਣ ਵੀ ਬਹੁਤ ਜ਼ਿਆਦਾ ਜਿਹੜੇ ਜਿਹੜੇ ਜਨਰਲ ਲੋਕ ਕੈਟਾਗਰੀ ਦੇ ਆ, ਉਹ ਸਾਰੇ ਧੱਕਾ ਕਰ ਰਹੇ ਆ। ਬਾਕੀ ਸੱਭਰਵਾਲ ਸਾਹਿਬ ਆਪ ਦੱਸਣਗੇ ਜੀ।
ਹਾਂਜੀ, ਮੈਂ ਜੀ ਮੌਜੂਦਾ ਸਰਪੰਚ ਪਿੰਡ ਰਹੀਮਪੁਰ ਕੁਲਦੀਪ ਸੱਭਰਵਾਲ ਹੈ ਜੀ। ਮੈਂ ਪਿਛਲੇ ਪੱਚੀ ਤੋਂ ਤੀਹ ਸਾਲ ਤੋਂ ਆਪਣੇ ਇੱਥੇ ਉੱਗੀ ਦੇ ਵਿੱਚ ਮੇਰੀ ਵਰਕਸ਼ਾਪ ਹੈ ਜੀ ਔਰ ਬਹੁਤ ਵਧੀਆ ਕੰਮ ਚੱਲਦਾ ਸੀ, ਕਿਸੇ ਨੂੰ ਕੋਈ ਦਿੱਕਤ ਨਹੀਂ ਸੀ ਸਰ। ਔਰ ਦੋ 2024 ਦੇ ਵਿੱਚ ਅਕਤੂਬਰ ਦੇ ਵਿੱਚ ਪੰਚਾਇਤੀ ਇਲੈਕਸ਼ਨ ਆਈ ਆ। ਚਲੋ ਮੈਨੂੰ ਮੈਨੂੰ ਸਾਰੇ ਪਿੰਡ ਨੇ ਫਤਵਾ ਦੇ ਕੇ ਪਿੰਡ ਦਾ ਮੌਜੂਦਾ ਮੈਂ ਸਰਪੰਚ ਬਣਾਇਆ ਜੀ ਤੇ ਮੈਂ ਲੋਕਾਂ ਦਾ ਬਹੁਤ ਧੰਨਵਾਦ ਹੈ ਜੀ। ਉਸ ਤੋਂ ਬਾਅਦ ਜਿਨ੍ਹਾਂ ਨੇ ਮ- ਮੰਨ ਲਓ ਜਿਹੜੇ ਮੇਰੇ ਐਂਟੀ ਸੀਗੇ ਜੀ, ਉਹ ਪਿਛਲੇ ਪੱਚੀ ਤੋਂ ਤੀਹ ਸਾਲ ਤੋਂ ਪਿੰਡ ਦੇ ਵਿੱਚ ਸਰਪੰਚੀ ਕਰ ਰਹੇ ਆ। ਜਦੋਂ ਉਹਨਾਂ ਮੈਂ ਜਿੱਤ ਗਿਆ ਜੀ ਸਰ, ਉਹਨਾਂ ਨੇ ਬਹੁਤ ਜ਼ਿਆਦਾ ਮੇਰੇ ਨਾਲ ਧੱਕਾ ਕਰਨਾ ਸ਼ੁਰੂ ਕਰ ਦਿੱਤਾ ਜੀ। ਉਹਨਾਂ ਤੋਂ ਬਰਦਾਸ਼ਤ ਤੋਂ ਬਾਹਰ ਸੀ ਵੀ ਇੱਕ ਐਸਸੀ ਕੈਟਾਗਰੀ ਦਾ ਬੰਦਾ ਸਾਡੇ ਉੱਤੇ ਕਿਵੇਂ ਸਰਪੰਚ ਬਣ ਕੇ ਰਾਜ ਕਰ ਸਕਦਾ ਜੀ। ਇੰਨੀ ਤਕੜੀ ਤਕਲੀਫ ਹੋਈ ਉਹਨਾਂ ਨੂੰ। ਉਹ ਕਾਂਗਰਸੀ ਲੀਡਰ ਆ ਸਾਰੇ। ਫਿਰ ਉਹਨਾਂ ਨੇ ਸਾਰੇ ਇੱਕ ਰਸੂਲਪੁਰ, ਉੱਗੀ ਤੇ ਰਹੀਮਪੁਰ ਦੇ ਕਾਂਗਰਸੀ ਗੁੰਡਿਆਂ ਨੇ ਰਲ ਕੇ ਮੇਰੀ ਦੁਕਾਨ ਤੇ ਜਨਵਰੀ ਦੋ ਹਜ਼ਾਰ ਬਾਰਾਂ ਦੇ ਵਿੱਚ ਹਮਲਾ ਕਰ ਦਿੱਤਾ। ਹਮਲਾ ਕੀਤਾ ਤੇ ਜਿਹਦੇ ਵਿੱਚ ਮੇਰਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਮੇਰੀ ਦੁਕਾਨ ਤੇ, ਔਰ ਡੀਵੀਆਰ ਵੀ ਚੱਕ ਕੇ ਲੈ ਗਏ ਸਰ। ਤੇ ਜਿਹਦੀ ਕੰਪਲੇਂਟ ਮੈਂ ਕੀਤੀ ਤੇ ਪ੍ਰਸ਼ਾਸਨ ਨੇ ਮੰਨ ਲਓ ਉਹਦੀ ਛਾਣਬੀਣ ਕਰਕੇ ਇਹਨਾਂ ਤੇ ਪਰਚਾ ਕਰ ਦਿੱਤਾ। ਇਹ ਉਤੋਂ ਹੋਰ ਵੀ ਭੜਕ ਗਏ। ਇਹ ਜਿਹੜੇ ਗੁੰਡੇ ਆ ਸਰ, ਇਹਨਾਂ ਨੂੰ ਮੇਰੇ ਤੋਂ ਬਹੁਤ ਜ਼ਿਆਦਾ, ਮੈਨੂੰ ਇਹਨਾਂ ਤੋਂ ਖਤਰਾ ਆ ਜੀ। ਔਰ ਇਹ ਇੱਕ ਪ- ਅਹ ਇਹਨਾਂ ਦੇ ਕਹਿਣ ਤੇ ਇੱਕ ਪਿੰਡ ਦਾ ਪੰਚ ਆ ਅਹ ਆਪਣੇ ਭਜਨ ਲਾਲ ਜੀ, ਉਹਨੇ ਮੇਰੀ ਵਾਈਫ ਦੇ ਵਿੱਚ ਦੋ ਤਿੰਨ ਬੁੜੀਆਂ ਜਾ ਰਹੀਆਂ ਸੀ, ਇਹਨਾਂ ਨੇ ਉਹਦੇ ਵਿੱਚ ਮੋਟਰਸਾਈਕਲ ਮਾਰਿਆ ਔਰ ਉੱਥੇ ਗਾਲੀ ਗਲੋਚ ਉਹਨਾਂ ਨਾਲ ਕੀਤਾ ਜੀ। ਤੇ ਮੈਨੂੰ ਸਰ ਦੋ ਤਿੰਨ ਵਾਰੀ ਮੈਨੂੰ ਬੰਦੇ ਵੀ ਰਾਹ 'ਚ ਇੱਦਾਂ ਲੱਗਾ ਵੀ ਜਿੱਦਾਂ ਮੈਨੂੰ ਬਹੁਤ ਜ਼ਿਆਦਾ ਮਤਲਬ ਅਹ ਮਤਲਬ ਬੰਦਿਆਂ ਦਾ ਡਰ ਆ ਜੀ, ਮੇਰੇ ਦਿਲ 'ਚ ਬੈਠਾ ਹੋਇਆ। ਜੇ ਮੇਰੇ ਕੋਈ ਵੀ ਮੇਰੀ ਅਹ ਮੰਨ ਲਓ ਜੇ ਮੈਨੂੰ ਕੁਛ ਵੀ ਹੁੰਦਾ ਸਰ ਜਾਂ ਮੇਰੇ ਪਰਿਵਾਰ ਨੂੰ ਹੁੰਦਾ, ਇਹਦਾ ਦੋਸ਼ੀ ਸਾਰੇ ਇਹ ਕਾਂਗਰਸੀ ਗੁੰਡੇ ਲੀਡਰ ਹੋਣਗੇ। ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਸਰਪੰਚ ਸਾਹਿਬ, ਤੁਹਾਡੀ ਵਾਈਫ ਦੇ ਉਹਨਾਂ ਨੇ ਮੋਟਰਸਾਈਕਲ ਜਿਹੜਾ ਮਾਰਿਆ, ਦੋਸ਼ ਲਾ ਰਹੇ ਹੋ ਤੁਸੀਂ, ਉਹਦੀ ਕੋਈ ਕੰਪਲੇਂਟ ਕੀਤੀ ਹੈ ਜੀ?
ਹਾਂਜੀ। ਹਾਂਜੀ, ਕੰਪਲੇਂਟ ਕੀਤੀ ਹੈ ਜੀ। ਕੰਪਲੇਂਟ ਉਹਦੀ ਕੀਤੀ ਸੀ ਇਹਨਾਂ ਨੇ ਸਰ, ਮੈਂ ਉਹ ਕੰਪਲੇਂਟ ਕੀਤੀ, ਇਹਨਾਂ ਨੇ ਚੰਨੀ ਸਾਹਿਬ, ਦੇਖੋ ਸਾਡੇ ਐਸਸੀ ਲੀਡਰ ਹੋ ਕੇ ਇਹ ਧਨਾਢਾ ਦਾ ਸਾਥ ਦੇ ਰਿਹਾ ਜੀ, ਇੱਕ ਕਾਂਗਰਸੀ ਗੁੰਡਿਆਂ ਦਾ ਸਾਥ ਦੇ ਰਹੇ ਆ। ਤੇ ਮੰਨ ਲਓ ਇਹਨਾਂ ਨੇ ਮੰਨ ਲਓ ਉੱਥੇ ਰਿਪੋਰਟ ਮੈਂ ਦਿੱਤੀ ਸੀਗੀ ਨੀ ਤੇ ਇਹਨਾਂ ਨੇ ਐਸਐਸਪੀ ਨੂੰ ਕਹਿ ਕੇ ਬੰਦਾ ਲੈ ਗਿਆ ਛੁਡਾ ਕੇ ਜੀ।
ਚਰਨਜੀਤ ਚੰਨੀ ਕੌਣ ਸੀ?
ਚਰਨਜੀਤ ਚੰਨੀ ਅ, ਸਾਬਕਾ ਮੁੱਖ ਮੰਤਰੀ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਸਰ ਮੰਗ ਕਰਦਾ, ਮੇਰੇ ਮੇਰਾ ਸਰ ਮੇਰਾ ਸਾਰਾ ਕਾਰੋਬਾਰ ਹੀ ਮੇਰੀ ਸ਼ਾਪ ਤੇ ਚੱਲਦਾ ਜੀ। ਮੇਰੇ ਬੱਚਿਆਂ ਬੱਚੇ ਮੇਰੇ ਉਹਦੇ ਉੱਤੇ ਹੀ ਪਲਦੇ ਆ ਜੀ, ਤੇ ਮੈਨੂੰ ਇਹਨਾਂ ਨੇ ਇੰਨਾ ਕੁ ਤੰਗ ਪਰੇਸ਼ਾਨ ਕੀਤਾ ਪਿਆ, ਨਾ ਮੇਰਾ ਹੁਣ ਕੰਮ ਚੱਲਦਾ ਆ ਔਰ ਮੈਨੂੰ ਆਪਣੀ ਜਾਨ ਦਾ ਵੀ ਖਤਰਾ ਆ ਸਰ।
ਕਿੰਨੀ ਵਾਰੀ ਅਟੈਕ ਹੋ ਚੁੱਕਾ ਤੁਹਾਡੀ ਦੁਕਾਨ ਤੇ?
ਤੁਸੀਂ ਇਹਦੀ ਕੋਈ ਕੰਪਲੇਂਟ?
ਮੇਰੀ ਦੁਕਾਨ ਤੇ ਸਰ ਦੂਜਾ ਅਟੈਕ ਹੋ ਗਿਆ ਜੀ। ਹੁਣ ਵੀ ਮੇਰੀ ਦੁਕਾਨ ਤੇ ਭੰਨ ਤੋੜ ਕਰਕੇ ਗਿਆ ਜੀ। ਮੈਂ ਬਾਕਰ ਬੋਰਡ ਤੋਂ ਸਰ, ਮੈਂ ਆ ਦੇਖੋ ਲੀਜ਼ ਕਰਾਈ ਹੋਈ ਆ।
ਕਿੰਨੇ ਵਾਰ ਹੋ ਗਿਆ?
ਇਹ ਲੀਜ਼ ਨੂੰ ਵੀ ਇਹ ਕਹਿ ਰਹੇ ਵੀ ਇਹ ਨਹੀਂ ਸਹੀ ਨਹੀਂ ਇਹ ਲੀਜ਼ ਆ। ਮੈਂ ਬਾਕਰ ਬੋਰਡ ਤੋਂ ਲੀਜ਼ ਕਰਾਈ ਹੋਈ ਆ। ਜੇ ਮੈਂ ਇਹ ਮਾਨਯੋਗ ਆਪਣੀ ਐਮਐਲਏ ਸਾਹਿਬ ਨੂੰ ਵੀ ਅਸੀਂ ਧਿਆਨ ਦੇ ਵਿੱਚ ਲਿਆਂਦਾ ਔਰ ਉਹਨਾਂ ਨੇ ਵੀ ਸਾਨੂੰ ਇਹ ਕਿਹਾ ਜੀ ਵੀ ਜੇ ਪੰਚਾਇਤ ਦੀ ਜਗ੍ਹਾ ਹੋਊਗੀ ਤੇ ਪੰਚਾਇਤ ਦਾ ਤ- ਮੰਨ ਲਓ ਸਾਰੇ ਜਿੰਨੇ ਵੀ ਉੱਥੇ ਬੈਠੇ ਆ, ਜੇ ਪੰਚਾਇਤ ਦੀ ਜਗ੍ਹਾ ਹੋਊਗੀ ਤਾਂ ਇਹ ਪੰਚਾਇਤ ਨੂੰ ਅਸੀਂ ਆਪਣਾ ਦਵਾਂਗੇ ਅਹ ਜੋ ਵੀ ਰੈਂਟ ਬਣਦਾ, ਜੋ ਕੁਛ ਵੀ ਆ। ਤਾਂ ਮੈਂ ਤਾਂ ਪਟਾ ਕਰਾਇਆ ਵਾਕਰ ਬੋਰਡ ਦਾ ਜੀ।
ਕਿੰਨਾ ਸਮਾਂ ਹੋ ਗਿਆ ਪਟਾ ਕਰਾਏ ਨੂੰ?
ਪਟਾ ਕਰਾਏ ਨੂੰ ਮੈਨੂੰ ਇੱਕ ਸਾਲ ਹੋ ਗਿਆ, ਪਹਿਲਾਂ ਵੀ ਨਿਊ ਕਰਾਇਆ ਦੁਬਾਰਾ, ਹਾਂਜੀ।
ਤੇ ਇਹਦੀ ਪੇਮੈਂਟ ਕਿੰਨੀ ਦਿੰਦੇ ਪਏ ਹੋ?
ਤੇ ਪੰਤਾਲੀ ਸੌ ਰੁਪਈਆ ਜੀ ਪੂਰੇ ਦੀ।
ਇਹ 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 ਜਿਹੜੀ ਭੰਨ ਤੋੜ ਹੋਈ ਤੁਹਾਡੀ ਦੁਕਾਨ ਤੇ ਜਾਂ ਚੋਰੀ ਹੋਈ ਆ, ਇਹਦੇ ਵਿੱਚ ਕਿੰਨੇ ਬੰਦਿਆਂ ਤੇ ਮਾਮਲਾ ਦਰਜ ਕੀਤਾ ਪੁਲਿਸ ਨੇ ਜਾਂ ਨਹੀਂ ਕੀਤਾ ਹਜੇ ਤੱਕ?
ਹਾਂਜੀ। ਨਹੀਂ, ਮੈਂ ਕੰਪਲੇਂਟ ਦਿੱਤੀ ਹੈ ਹਜੇ, ਹੁਣ ਦੇਖੋ ਇਨਵੈਸਟੀਗੇਸ਼ਨ ਕਰ ਰਹੀ ਹੈ ਪੁਲਿਸ।
ਬੈਂਸ ਸਾਹਿਬ, ਇਸ ਮਾਮਲੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਇਹ
ਮੈਂ ਸਰ ਇਹ ਦੇਖਣਾ ਚਾਹੁੰਦਾ ਹਾਂ, ਦੇਖਦਾ ਹਾਂ ਵੀ ਇਹ ਇੱਕ ਐਸਸੀ ਭਾਈਚਾਰੇ ਦਾ ਸਰਪੰਚ ਬਣਿਆ ਸੱਭਰਵਾਲ ਸਾਹਿਬ, ਔਰ ਉਹ ਲੋਕ ਧਨਾਢ ਲੋਕ ਜਿਹੜੇ ਪੱਚੀ ਤੋਂ ਤੀਹ ਸਾਲ ਦੇ ਵਿੱਚ ਸਰਪੰਚੀ ਕਰ ਰਹੇ ਸੀਗੇ, ਉਹਨਾਂ ਨੂੰ ਇਹ ਦੁੱਖ ਹੋਇਆ, ਇਹ ਪਰੇਸ਼ਾਨੀ ਹੋਈ ਕਿ ਇੱਕ ਇਹ ਗਰੀਬ ਘਰ ਦਾ ਇੱਕ ਜਿਹੜਾ ਸਰਪੰਚ ਬਣ ਗਿਆ ਪਿੰਡ ਦਾ, ਉਹ ਇਹਨਾਂ ਕੋਲ ਜਰਿਆ ਨਹੀਂ ਜਾਂਦਾ। ਉਹਨਾਂ ਨੇ ਧਨਾਢ ਲੋਕਾਂ ਨੇ ਇਹਨੂੰ ਪਰੇਸ਼ਾਨ, ਇਹਨੂੰ ਟੌਰਚਰ ਕਰਨਾ, ਇਹਦੇ ਪਰਿਵਾਰ ਨੂੰ ਟੌਰਚਰ ਕਰਨਾ ਸ਼ੁਰੂ ਕਰ ਦਿੱਤਾ। ਔਰ ਇਹਦੇ ਜਿਹੜੇ ਆ ਆਪਣੇ ਸੀ ਦੁਕਾਨ ਦੀ ਗੱਲ ਕਰਦੇ, ਢਾਈ ਆ ਇਹਦੀ, ਜਾ ਕੇ ਦੁਕਾਨ ਦੁਕਾਨ ਤੇ ਹਮਲਾ ਕੀਤਾ, ਚੋਰੀ ਕੀਤੀ। ਉਹਦੇ ਵਿੱਚ ਜੇ ਤਾਂ ਪੰਚਾਇਤ ਦੀ ਜਗ੍ਹਾ ਹੈਗੀ ਆ ਤੇ ਉਹ ਪੰਚਾਇਤ ਸਾਬਤ ਕਰੇ, ਅਸੀਂ ਪੰਚਾਇਤ ਨੂੰ ਜਿਹੜੇ ਲੀਜ਼ ਤੇ ਜਿੰਨਾ ਬਣਦਾ ਹੁਣ ਤੋਂ ਲੈ ਕੇ ਪਿੱਛੋਂ ਤੱਕ ਸਾਰਾ ਉਹਨੂੰ ਕਿਰਾਇਆ ਦੇਣ ਨੂੰ ਤਿਆਰ ਆ ਘੁੱਗੀ ਦੀ ਪੰਚਾਇਤ ਨੂੰ।
ਘੁੱਗੀ ਦੀ ਪੰਚਾਇਤ।
ਅਗਰ ਇਹ ਜਿਹੜੀ ਦੁਕਾਨ ਪਾਈ ਆ, ਇਹਦੀਆਂ ਦੁਕਾਨਾਂ ਹੈਗੀਆਂ, ਉਹ ਹੈਗੀਆਂ ਵਕਫ ਬੋਰਡ ਦੀ ਜਗ੍ਹਾ ਦੇ ਵਿੱਚ। ਵਕਫ ਬੋਰਡ ਦੀ ਜਗ੍ਹਾ ਦੇ ਵਿੱਚ ਇਹਨਾਂ ਨੇ ਲੀਜ਼ ਕਰਾ ਲੀਜ਼ ਤੇ ਲਈ ਹੋਈ ਆ। ਉਹਦੇ ਵਿੱਚ ਸਾਲ ਦੇ ਵਿੱਚ ਜਿਹੜੀ ਫੀਸ ਹੱਦ ਤਰਦੀ ਆ, ਉਹ ਇਹਨਾਂ ਦੇ ਵਕਫ ਬੋਰਡ ਦੀ ਜਗ੍ਹਾ ਤੇ ਦੁਕਾਨਾਂ ਬਣੀਆਂ, ਬਲਕਿ ਕਿਸੇ ਦੇ ਜਾਇਦਾਦ ਨਹੀਂ, ਨਿੱਜੀ ਜਾਇਦਾਦ ਨਹੀਂ। ਪਰ ਇਹ ਜਿਹੜੇ ਲੋਕ ਆ, ਇਹਨਾਂ ਨੇ ਆਪਣੀ ਨਿੱਜੀ ਜਾਇਦਾਦ ਸਮਝ ਕੇ ਇਹ ਦੁਕਾਨ ਤੇ ਹਮਲਾ ਕੀਤਾ, ਇਹਦੇ ਭੰਨ ਤੋੜ ਕੀਤੀ, ਇਹਦੇ ਚੋਰੀ ਕੀਤੀ ਤੇ ਇਹਨੂੰ ਪਰੇਸ਼ਾਨ ਕੀਤਾ। ਦੂਸਰੀ ਵਾਰ ਹਮਲਾ ਹੋ ਗਿਆ ਕਿ ਇਹ ਐਸਸੀ ਭਾਈਚਾਰੇ ਦਾ ਸਰਪੰਚ ਇਹਨਾਂ ਲੋਕਾਂ ਤੋਂ ਜਰ ਨਹੀਂ ਹੁੰਦਾ। ਦੂਸਰੀ ਗੱਲ ਮੈਂ ਤੁਹਾਨੂੰ ਇਹ ਕਰਨਾ ਚਾਹੁੰਦਾ ਕਿ ਜਿਹੜੇ ਇਹ ਸਰਪੰਚ ਦੀ ਸਾਬਕਾ ਦੀ ਗੱਲ ਕਰਦਾ ਨਾ, ਉਹਨਾਂ ਦੇ ਮੇਰਾ ਖਿਆਲ ਹੈ ਚਾਲੀ ਪੰਜਾਹ ਕਿੱਲੇ ਆਪਣੇ ਜ਼ਮੀਨ ਦੇ ਹੈਗੇ ਆ, ਤੇ ਉਹਨਾਂ ਨੇ ਸਾਡੇ ਨਰੇਗਾ ਜਿਹੜੀ ਬਣੀ ਆ, ਨਰੇਗਾ ਸਕੀਮ ਹੈਗੀ ਜਿਹੜੀ ਆਉਂਦੀ, ਉਹ ਸਾਡੇ ਮਜ਼ਦੂਰ ਵਰਗ ਲਈ ਆਉਂਦੀ ਆ, ਜਿਹੜਾ ਮਜ਼ਦੂਰ ਵਰਗ ਉਹਦੇ ਵਿੱਚ ਕੰਮ ਕਰਦਾ ਆ। ਪਰ ਇਹਨਾਂ ਨੇ ਆਹ ਇਹ ਤੁਹਾਨੂੰ ਬਕਾਇਦਾ ਪ੍ਰੂਫ ਦਿਖਾਉਂਦੇ ਆ, ਸਰਪੰਚ ਦੇ ਸਾਬਕਾ ਦੇ ਬੇਟੇ ਦਾ, ਉਹਦੇ ਬ੍ਰਦਰ ਦਾ ਜਿਹੜੇ ਜੌਬ ਕਾਰਡ ਬਣੇ ਹੋਏ ਆ, ਤੇ ਕੁਝ ਲੋਕਾਂ ਦੇ ਹੋਰ ਵੀ ਉਹਨਾਂ ਜੌਬ ਕਾਰਡ ਬਣਾਏ ਹੋਏ ਆ। ਦੱਸੋ, ਇਹ ਇੱਕ ਗਰੀਬ ਪਰਿਵਾਰ ਲਈ ਆ?
ਕਿ ਜਾਂ ਇਹ ਜਿਹੜੇ ਚਾਲੀ ਚਾਲੀ ਪੰਜਾਹ ਕਿੱਲੇ ਪੈਲੀ ਦੇ ਉਹਨਾਂ ਦੇ ਜੌਬ ਕਾਰਡ ਬਣੇ ਆ? ਕੰਮ ਕਰਨਾ ਕੋਈ ਗੁਨਾਹ ਨਹੀਂ, ਪਰ ਕੰਮ ਕਰਨ, ਗਰੀਬ ਲੋਕਾਂ ਦੇ ਪੈਸੇ ਨਾ ਕਢਾਉਣ। ਸੋ
ਜਿਹੜੇ ਜੋਬ ਜਿਹੜੇ ਜੋਬ ਕਾਰਡ ਬਣਾਏ ਗਏ ਨੇ, ਇਹਦੀ ਸ਼ਿਕਾਇਤ ਵੀ ਕੀਤੀ ਗਈ ਸਰ?
ਬਕਾਇਦਾ ਜੀ ਵੀਡੀਓ ਦਫ਼ਤਰ ਸ਼ਿਕਾਇਤ ਹੋਈ ਆ, ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ, ਉੱਤੇ ਕਾਰਵਾਈ ਹੋਊ ਜ਼ਰੂਰ ਜੀ। ਅਸੀਂ ਪ੍ਰਸ਼ਾਸਨ ਤੋਂ ਵੀ ਤੇ ਮੀਡੀਆ ਤੋਂ ਵੀ ਮੰਗ ਕਰਦੇ ਹਾਂ ਸਾਰਿਆਂ ਤੋਂ ਕਿ ਜਲਦੀ ਤੋਂ ਜਲਦੀ ਜਿਹੜਾ ਇਹਨਾਂ ਤੇ ਜੋ ਕਾਰਵਾਈ ਬਣਦੀ ਹੋਵੇ।
ਇਹ ਤੁਹਾਨੂੰ
ਦੁੱਖ ਇਸ ਗੱਲ ਦਾ ਆ ਕਿ ਇੱਕ ਸਰਪੰਚ ਗਰੀਬ ਪਰਿਵਾਰ ਦੇ ਵਿੱਚੋਂ ਉੱਠਿਆ, ਐਸਸੀ ਭਾਈਚਾਰੇ ਦੇ ਵਿੱਚੋਂ ਉੱਠਿਆ, ਜੇ ਉਹ ਸਰਪੰਚ ਬਣ ਗਿਆ ਤਾਂ ਤੁਹਾਨੂੰ ਕੀ ਤਕਲੀਫ ਹੈ ਯਾਰ? ਤੁਸੀਂ ਕਿਉਂ ਇਕੱਠੇ ਹੋ ਕੇ ਇਹਦੇ ਦੁਆਲੇ ਹੋਏ ਆ? ਇਹਦੀ ਵਾਈਫ ਦੇ ਵਿੱਚ ਮੋਟਰਸਾਈਕਲ ਮਾਰਿਆ ਔਰ ਇਹਦੇ ਮਗਰ ਬੰਦੇ ਜਾ ਰਹੇ ਆ। ਮੈਂ ਪ੍ਰਸ਼ਾਸਨ ਨੂੰ ਵੀ ਕਹਿ ਰਿਹਾ, ਮੈਂ ਮੀਡੀਆ ਸਾਹਮਣੇ ਕਹਿ ਰਿਹਾ ਕਿ ਇਹਨੂੰ, ਸੱਭਰਵਾਲ ਸਾਹਿਬ ਨੂੰ ਜੇ ਕੋਈ ਵੀ ਜਾਨੀ ਮਾਨੀ ਨੁਕਸਾਨ ਹੋਇਆ, ਇਹ ਜਿਹੜੇ ਆ ਗਿਆ ਇਹ ਕਾਂਗਰਸ ਦੇ ਬੰਦੇ ਜਿਹੜੇ ਸਾਰੇ ਜ਼ਿੰਮੇਵਾਰ ਇਹ ਹੋਣਗੇ। ਦੂਸਰੀ ਗੱਲ, ਇਹ ਐਲੀਗੇਸ਼ਨ ਲਾ ਰਹੇ ਆ ਕਿ ਐਮਐਲਏ ਸਾਹਿਬ ਇੰਦਰਜੀਤ ਕੌਰ ਮਾਨ ਜੀ ਉਹਨਾਂ ਨੂੰ ਬਦਨਾਮ ਕਰ ਰਹੇ ਆ ਵੀ ਇਹ ਨਜਾਇਜ਼ ਪਰਚੇ ਕਰਾ ਰਹੀ ਆ। ਦੱਸੋ ਕਿੱਥੇ ਨਜਾਇਜ਼ ਪਰਚਾ ਹੋਇਆ? ਨੂਰਮਹਿਲ ਵਿੱਚ ਹੋਇਆ ਕਿ ਨਕੋਦਰ ਦੇ ਵਿੱਚ ਹੋਇਆ? ਜਿਹੜਾ ਪਰਚਾ ਇਹਨੇ ਕਰਾਇਆ ਬਿਲਕੁਲ ਜਾਇਜ਼ ਕਰਾਇਆ। ਇਹਨੇ ਧੱਕਾ ਹੋਇਆ ਕਿ ਉਹ ਐਮਐਲਏ ਸਾਹਿਬ ਨੇ ਨਹੀਂ ਪਰਚਾ ਕਰਾਇਆ, ਉਹ ਪਰਚਾ ਇਹਦੀ ਦਰਖਾਸਤ ਤੇ ਹੋਇਆ।
ਸਰਪੰਚ ਸਾਹਿਬ ਜਿਹੜੀ ਲੜਾਈ ਹੋਈ ਸਰਪੰਚ ਸਾਹਿਬ, ਜਿਹੜੀ ਲੜਾਈ ਹੋਈ ਹੈ, ਉਹਦੀ ਸੀਸੀਟੀਵੀ ਫੁਟੇਜ ਹੈਗੀ ਤੁਹਾਡੇ ਕੋਲ?
ਹਾਂਜੀ, ਬਿਲਕੁਲ ਹੈਗੀ ਹੈ ਜੀ।
ਠੀਕ ਹੈ ਜੀ, ਇਹ ਤੁਸੀਂ ਪ੍ਰੋਵਾਈਡ ਕਰਵਾਈ ਪੁਲਿਸ ਨੂੰ?
ਹਾਂਜੀ ਹਾਂਜੀ, ਕਰਵਾਈ ਜੀ, ਪਹਿਲਾਂ ਵੀ ਕਰਵਾਈ, ਹੁਣ ਵਾਲੀ ਵੀ ਕਰਵਾਈ ਹੈ ਜੀ ਉਹਨੇ।
ਓਕੇ ਜੀ।